ਸਰਕਾਰੀ ਹਾਈ ਸਕੂਲ ਤਲਵਾੜਾ ਦੀ ਇੱਕ ਅਧਿਆਪਕਾ ਦੇ ਵੱਲੋਂ ਆਪਣੇ ਹੀ ਪ੍ਰਿੰਸੀਪਲ ਮੈਡਮ ਅਤੇ ਇੱਕ ਹੋਰ ਔਰਤ ਨਾਲ ਹੁੰਦੀ ਹੈ ਹੱਥੋਂ-ਪਾਈ ਅਤੇ ਹੱਥੋਂ-ਪਾਈ ਦੇ ਵਿੱਚ ਮਾਰੇ ਜਾਂਦੇ ਹਨ ਪ੍ਰਿੰਸੀਪਲ ਮੈਡਮ ਦੇ ਥੱਪੜ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਲਵਾੜਾ ਹਾਈ ਸਕੂਲ ਦੇ ਉਸ ਆਫਿਸ ਦੀਆਂ ਤਸਵੀਰਾਂ ਜਿੱਥੇ ਇਹ ਹੱਥੋਂ-ਪਾਈ ਹੋਣ ਦੀ ਸਾਰੀ ਘਟਨਾ ਵਾਪਰੀ ਹੈ। ਘਟਨਾ 14 ਤਰੀਕ ਦੀ ਦੱਸੀ ਜਾ ਰਹੀ ਹੈ, ਪਰ ਅੱਜ ਇਹ ਵੀਡੀਓ ਵਾਇਰਲ ਹੁੰਦੀ ਹੈ, ਜਿਸ ਨੂੰ ਲੈ ਕੇ ਡੀਓ ਮੈਡਮ ਲਲਿਤਾ ਅਰੋੜਾ ਨੇ ਵੀ ਇਸ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਕਮੇਟੀ ਗਠਨ ਕਰ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ, ਸਾਰੀ ਕਾਰਵਾਈ ਦਾ ਪਤਾ ਹੋਣ ਤੋਂ ਬਾਅਦ ਜਿਸ ਦਾ ਵੀ ਕਸੂਰ ਹੋਏਗਾ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਹੋਰ ਕੀ ਕਿਹਾ ਹੈ ਮੈਡਮ ਡੀਓ ਨੇ, ਆਓ ਸੁਣਦੇ ਹਾਂ।
ਹਾਂ ਸਰ, ਮੇਰੇ ਵੀ ਧਿਆਨ ਵਿੱਚ ਕੱਲ੍ਹ ਰਾਤ ਨੂੰ ਇਹ ਮਾਮਲਾ ਆਇਆ, ਜਦੋਂ ਕਿ ਮੈਨੂੰ ਇਹ ਵੀਡੀਓ ਮੈਨੂੰ ਮਿਲੀ, ਮੇਰੇ WhatsApp ਤੇ ਆਈ, ਤਾਂ ਮੈਂ ਉਸੇ ਸਮੇਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ ਤੇ ਕਮੇਟੀ ਅੱਜ ਉੱਥੇ ਸਕੂਲ ਵਿੱਚ ਪਹੁੰਚ ਚੁੱਕੀ ਹੈ ਤੇ ਜਾਂਚ ਪੜਤਾਲ ਹੋ ਰਹੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ ਤੇ ਸਖਤ ਕਾਰਵਾਈ ਹੋਏਗੀ, ਕਿਉਂਕਿ ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਿਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ। ਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ ਤੇ ਬਹੁਤ ਸਖਤ ਕਾਰਵਾਈ ਹੋਏਗੀ।
ਪਤਾ ਲੱਗਿਆ ਕਾਰਨ ਕੀ ਹੈ?
ਕਾਰਨ ਹਾਲੇ ਤੱਕ ਨਹੀਂ ਮੈਨੂੰ ਪਤਾ, ਕਮੇਟੀ ਜਾਂਚ ਕਰ ਰਹੀ ਹੈ।
ਜੋ ਟੀਚਰ ਨੇ ਉਹ ਸਰਕਾਰੀ ਉਸੇ ਸਕੂਲ ਦੇ ਟੀਚਰ?
ਉਸ ਸਕੂਲ ਵਿੱਚ ਪ੍ਰਾਇਮਰੀ ਵਿੰਗ ਵੀ ਚੱਲ ਰਿਹਾ, ਉਸ ਪ੍ਰਾਇਮਰੀ ਵਿੰਗ ਦੇ ਟੀਚਰ।